ਦੀਪਿਕਾ ਪਾਦੂਕੋਨ ਬਹੁਤ ਪਸੰਦ ਆ। ਉਹਨਾਂ ਦਾ ਡਰੈਸਿੰਗ ਸੈਂਸ, ਜਿੱਦਾਂ ਉਹਨਾਂ ਨੂੰ ਕੋਟਸ, ਸੂਟ ਬੂਟ ਬਹੁਤ ਫੱਬਦੇ ਨੇ, ਮੈਂ ਵੀ ਆਈ ਟਰਾਈ ਟੂ।
ਹਾਂਜੀ ਹਾਂਜੀ ਹਾਂ,
ਉਹ ਐਕਟਰੈਸ ਵੀ ਬਾ ਕਮਾਲ ਨੇ, ਉਹ ਮਾਡਲ ਵੀ ਬਾ ਕਮਾਲ ਆ, ਉਹ ਹਰ ਇੱਕ ਚੀਜ਼ 'ਚ ਬੈਸਟ ਲੱਗਦੀ ਮੈਨੂੰ। ਜੇ ਸਾਨੂੰ ਕਹਿੰਦੇ ਨੇ ਤੁਸੀਂ ਬਹੁਤ ਰਿਚ ਹੋ ਜਾਣਾ, ਤੁਸੀਂ ਬਹੁਤ ਫੇਮਸ ਹੋ ਜਾਣਾ, ਤੇ ਤੁਸੀਂ ਵੀ ਪਹਿਲਾਂ ਹੋਵੋ। ਸਿਰਫ ਜੋ ਕੰਮ ਆਉਣਾ ਤੁਹਾਡੇ, ਉਹ ਤੁਹਾਡੀ ਮਿਹਨਤ ਨੇ ਕੰਮ ਆਉਣਾ, ਤੁਹਾਡੇ ਦਿਮਾਗ ਨੇ ਕੰਮ ਆਉਣਾ, ਸਮਾਰਟ ਪਲੇ ਨੇ ਕੰਮ ਆਉਣਾ।
ਕਿ ਰਣਵੀਰ ਇਲਾਹਾਬਾਦੀਆ, ਉਹਨਾਂ ਦੀ ਗਲਤੀ ਹੈ ਜਾਂ ਨਹੀਂ ਹੈ, ਉਹ ਇੱਕ ਡਿਫਰੈਂਟ ਚੀਜ਼ ਰਹਿ ਗਈ।
ਹੂੰ ਹੂੰ
ਬਟ ਇੱਕ ਆਰਟਿਸਟ ਦੇ ਨਾਲ ਨਾਲ ਉਹਦੀ ਫੈਮਿਲੀ, ਉਹਦੇ ਨਾਲ ਜਿਹੜੇ ਸਰਕਲ ਜੁੜਿਆ ਹੁੰਦਾ, ਉਹਨਾਂ ਨੂੰ ਵੀ ਇਫੈਕਟ ਹੁੰਦਾ।
ਐਕਚੁਅਲੀ ਥੋੜੀ ਬਹੁਤ ਕੰਟਰੋਵਰਸੀ ਹਰ ਇੱਕ ਆਰਟਿਸਟ ਦੀ ਚੱਲਦੀ ਹੈ, ਵੈਰੀ ਨਾਰਮਲ, ਠੀਕ ਹੈ, ਤੇ ਹੋਣੀ ਵੀ ਚਾਹੀਦੀ ਹੈ, ਤਾਂ ਹੀ ਤੁਸੀਂ ਥੋੜੀ ਚਰਚਾ 'ਚ ਬਣੇ ਰਹਿੰਦੇ ਹੋ।
ਬਿਲਕੁਲ ਜੀ। ਹੂੰ
ਹਰ ਇੱਕ ਆਰਟਿਸਟ ਨੂੰ ਹੁੰਦਾ ਹੈ ਕਿ ਥੋੜੀ ਬਹੁਤ ਚੱਲਦੀ ਰਹੇ, ਓਕੇ, ਪਰ ਜਦੋਂ ਲਿਮਿਟ ਤੋਂ ਪਾਰ ਹੋ ਜਾਂਦਾ ਕੰਮ, ਉਦੋਂ ਤੁਹਾਡੀ ਫੈਮਿਲੀ ਵੀ ਸਫਰ ਕਰਦੀ।
ਹੂੰ Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਸਾਡੀ ਸੋਹਣੀ ਜਿਹੀ ਕੁੜੀ Geetgoraya. ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਬਹੁਤ ਘੈਂਟ।
ਚਲੋ ਜੀ,
ਅੱਛਾ, ਅਸੀਂ ਨਾ ਗੀਤ ਨੂੰ ਹਮੇਸ਼ਾ ਜਦੋਂ ਗਾਣਿਆਂ 'ਚ ਵੇਖਦੇ ਆ ਹਨਾ, ਤਾਂ ਐਕਸਪ੍ਰੈਸ਼ਨਸ ਜਿਹੜੇ ਹੁੰਦੇ ਨੇ ਉਹ ਬੜੇ ਕਮਾਲ ਦੇ ਹੁੰਦੇ ਆ ਤੁਹਾਡੇ।
ਸ਼ੁਕਰੀਆ ਸ਼ੁਕਰੀਆ।
ਸੋ ਅਗਰ ਅਸੀਂ ਗੀਤ ਨੂੰ ਕਹੀਏ ਕਿ ਗੀਤ ਇੱਥੇ ਸੈਡ ਆ ਮੂਮੈਂਟ ਆ ਹਨਾ, ਜਾਂ ਕੋਈ ਉਹ ਹੈ, ਤਾਂ ਮਤਲਬ ਉਹ ਚੀਜ਼ਾਂ ਜਿਹੜੀਆਂ ਇਹ ਨਰਵਸ ਕਰਦੀਆਂ ਨੇ ਕਿਤੇ ਨਾ ਕਿਤੇ ਵੀ ਹਾਂ ਇਹ ਜਿਹੜਾ ਜਨਰ ਆ ਇਹ ਥੋੜਾ ਜਿਹਾ ਤੰਗ ਕਰਦਾ ਵੀ ਇਹਦੇ ਤੇ ਥੋੜੀ ਜਿਹੀ ਪਕੜ ਘੱਟ ਆ ਹਜੇ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਉਵੇਂ ਮੈਨੂੰ ਨਰਵਸਨੈਸ ਨਹੀਂ ਹੁੰਦੀ ਕਦੇ ਵੀ।
ਹੂੰ ਹੂੰ
ਮੈਨੂੰ ਇਦਾਂ ਹੁੰਦਾ ਜਦੋਂ ਕਈ ਵਾਰ ਨਾ ਸੈੱਟ ਤੇ ਮਾਹੌਲ ਬੜਾ ਵਧੀਆ ਬਣਿਆ ਹੁੰਦਾ, ਤੁਸੀਂ ਬਹੁਤ ਹੱਸ ਰਹੇ ਹੋ, ਬਹੁਤ ਖੁਸ਼ ਹੋ ਹਨਾ, ਤੇ ਤੁਹਾਡਾ ਜੀ ਨਹੀਂ ਕਰਦਾ, ਡਾਇਰੈਕਟਰ ਕਹੀ ਜਾਂਦਾ ਕਿ ਤੁਸੀਂ ਰੋਵੋ ਜਾਂ ਸੈਡ ਹੋਵੋ, ਤੇ ਉਦੋਂ ਤੁਹਾਡਾ ਮਨ ਨਹੀਂ ਕਰਦਾ।
ਹਾਂ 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 ਹਾਂ
ਤੇ ਜਦੋਂ ਤੁਹਾਡਾ ਮਨ ਨਹੀਂ ਕਰਦਾ, ਉਦੋਂ ਤੁਹਾਨੂੰ ਲਾਈਕ ਫਿਰ 10-15 ਮਿੰਟ ਚਾਹੀਦੇ ਹੁੰਦੇ ਕਿ ਕੋਈ ਨਾ ਬੁਲਾਵੇ, ਥੋੜਾ ਸਾਈਡ ਤੇ ਹੋ ਕੇ ਬਹਿਣਾ ਪੈਂਦਾ, ਆਪਣੇ ਵੱਲ ਧਿਆਨ ਲਾਉਣਾ ਪੈਂਦਾ, ਫਿਰ ਉਹ ਫੀਲ ਫੜੀ ਜਾਂਦੀ, ਉਹਦੇ ਤੇ ਮਿਹਨਤ ਲੱਗਦੀ ਹੈ ਫਿਰ।
ਹਾਂ ਹੂੰ ਹਾਂ ਬਿਲਕੁਲ।
ਅਦਰਵਾਈਜ਼ ਜੇ ਸ਼ੁਰੂ ਤੋਂ ਹੀ ਤੁਸੀਂ ਸੈਡ ਹੋ, ਮਤਲਬ ਠੀਕ ਹੈ, ਥੱਕੇ ਹਾਰੇ ਜੋ, ਫਿਰ ਸੌਖਾ ਲੱਗਦਾ ਮੈਨੂੰ ਕੰਮ ਕਰਨਾ। ਜਿਵੇਂ ਬੈਕ ਟੂ ਬੈਕ ਜਦੋਂ ਸ਼ੂਟ ਹੁੰਦੇ ਨੇ ਨਾ ਮੇਰੇ, ਜਿਵੇਂ ਸਪੋਜ਼ ਕਰੋ ਮੈਨੂੰ ਨੀਂਦ ਆ ਰਹੀ ਹੈ ਬਹੁਤ ਜ਼ਿਆਦਾ ਹਨਾ, ਤੇ ਮੈਨੂੰ ਅਗਲਾ ਦਿਨ ਆਫ ਕੋਰਸ ਹਾਂ ਕਰੀਏ ਤੇ ਜਾਣਾ ਪੈਣਾ, ਤੇ ਉੱਥੇ ਜੇ ਬਾਈ ਚਾਂਸ ਕੋਈ ਸੈਡ ਗਾਣਾ ਮਿਲ ਜੇ, ਉਹ ਮੇਰੇ ਲਈ ਬਹੁਤ ਬੈਸਟ ਰਹਿੰਦਾ, ਕਿਉਂਕਿ ਉਦੋਂ ਮੇਰੀ ਐਨਰਜੀ ਵੀ ਲੋ ਆ ਬਿਲਕੁਲ, ਤੇ ਬਸ ਰੋਣਾ ਤਾਂ ਮੈਂ ਮਿੰਟ 'ਚ ਰੋ ਦੂੰਗੀ।
ਅੱਛਾ, ਹਾਂ। ਹੂੰ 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 ਹਾਂਜੀ ਹਾਂ ਹੂੰ ਹਾਂ
ਸੋ ਉਦੋਂ ਸਹੀ ਰਹਿੰਦਾ, ਪਰ ਜੇ ਵਾਈਬ ਬਹੁਤ ਸੋਹਣੀ ਹੈ ਨਾ ਸੈੱਟ ਦੀ, ਉਦੋਂ ਥੋੜਾ ਮਿਹਨਤ ਕਰਨੀ ਪੈਂਦੀ ਹੈ, ਉਦੋਂ ਤੁਹਾਨੂੰ ਮੂਵਮੈਂਟ 'ਚ ਆਉਣਾ ਪੈਂਦਾ, ਕੁਝ ਫੀਲ ਕਰਨਾ ਪੈਂਦਾ, ਕੁਝ ਸੋਚਣਾ ਪੈਂਦਾ, ਫਿਰ ਜਾ ਕੇ ਤੁਹਾਡੇ ਹੰਝੂ ਆਉਂਦੇ ਨੇ।
ਹੂੰ ਹੂੰ ਇਹ ਚੀਜ਼ ਹੈ। ਹਾਂ, ਕਿਆ ਬਾਤ ਹੈ। ਅੱਛਾ, ਮਤਲਬ ਕਿ ਉਹੀ ਚੀਜ਼ ਹੈ ਨਾ ਕਿ ਹਮੇਸ਼ਾ ਨਾ ਇਹ ਚੀਜ਼ ਕਹਿ ਦਿੱਤੀ ਜਾਂਦੀ ਹੈ ਕਿ ਯਾਰ ਇਹਨਾਂ ਨੂੰ ਤੇ ਬਸ ਕੈਮਰੇ ਦੇ ਉੱਤੇ ਹੈ ਨਾ ਵੀ ਇਹਦੀ ਲਾਈਫ ਵਧੀਆ ਹੈ, ਬਟ ਉਹਦੇ ਪਿੱਛੇ ਸਟਰਗਲ ਕਿੰਨਾ ਹੈ ਹਨਾ, ਹਰ ਦਿਨ ਦਾ, ਹਰ ਘੰਟੇ ਦਾ ਕਹਿ ਲਓ, ਹਰ ਮਿੰਟ ਦਾ ਕਹਿ ਲਓ ਹਨਾ, ਤੇ ਕਿੰਨੇ ਮੂਡ ਸਵਿੰਗਸ ਕਰਨੇ ਪੈਂਦੇ ਆ ਸਾਨੂੰ ਸਿਰਫ ਕਿਹਦੇ ਵਾਸਤੇ, ਸ਼ੂਟ ਵਾਸਤੇ।
ਨਹੀਂ ਐਕਚੁਅਲੀ ਸ਼ੂਟ
ਸੋ ਅੱਛਾ, ਕੋਈ ਇਸ ਤਰ੍ਹਾਂ ਦੀ ਐਕਟਰੈਸ ਜਿਹਨੂੰ ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਐਡਮਾਇਰ ਕਰਦੇ ਹੋ ਐਂਡ ਕੋਸ਼ਿਸ਼ ਕਰਦੇ ਹੋ ਕਿ ਹਾਂ ਯਾਰ ਅਗਰ ਮੈਂ ਉਹਦੀ ਇਸ ਪਰਫਾਰਮੈਂਸ ਵਰਗੀ ਕੋਈ ਪਰਫਾਰਮੈਂਸ ਦੇ ਦਾਂ।
ਮੈਨੂੰ ਨਾ ਸ਼ੁਰੂ ਤੋਂ ਦੀਪਿਕਾ ਪਾਦੂਕੋਨ ਬਹੁਤ ਪਸੰਦ ਆ।
ਹੂੰ
ਉਹਨਾਂ ਦਾ ਡਰੈਸਿੰਗ ਸੈਂਸ, ਜਿੱਦਾਂ ਉਹਨਾਂ ਨੂੰ ਕੋਟਸ, ਸੂਟ ਬੂਟ ਬਹੁਤ ਫੱਬਦੇ ਨੇ, ਮੈਂ ਵੀ ਆਈ ਟਰਾਈ ਟੂ ਲਾਈਕ, ਮੈਨੂੰ ਉਹਨਾਂ ਦਾ ਵਧੀਆ ਲੱਗਦਾ ਆ।
ਹਾਂਜੀ ਹਾਂਜੀ ਹਾਂ
ਉਹ ਐਕਟਰਸ ਵੀ ਬਾ ਕਮਾਲ ਨੇ, ਉਹ ਮਾਡਲ ਵੀ ਬਾ ਕਮਾਲ ਆ, ਉਹ ਹਰ ਇੱਕ ਚੀਜ਼ 'ਚ ਬੈਸਟ ਲੱਗਦੀ ਮੈਨੂੰ। ਸੋ ਮੈਨੂੰ ਉਹ ਜ਼ਿਆਦਾ ਪਸੰਦ ਨੇ। ਬਾਕੀ ਹਾਂ, ਮੈਨੂੰ ਜ਼ਿਆਦਾ ਉਹੀ ਪਸੰਦ ਹੈ। ਬਾਕੀ ਕਟਰੀਨਾ ਵੀ ਓਕੇ ਹੈ, ਗੁੱਡ ਹੈ, she is very nice, ਪਰ ਫੇਵਰਿਟ ਮੇਰੀ ਦੀਪਿਕਾ ਹੈ।
ਜਾਂ ਹੁਣ ਤੇ ਪੰਜਾਬ ਦੀ ਨੂੰਹ ਬਣ ਗਈ ਹੈ ਨਾ ਕਟਰੀਨਾ ਤੇ ਕਹਿਣਾ ਹੀ ਪੈਣਾ।
ਹਨਾ, ਸਹੀ ਗੱਲ ਹੈ, ਆਪਣੀ ਸਹੀ ਗੱਲ ਆ।
ਅੱਛਾ ਗੀਤ, ਜਦੋਂ ਨਾ ਅਸੀਂ ਸ਼ੁਰੂਆਤ ਕਰਦੇ ਹਾਂ ਆਪਣੇ ਕਰੀਅਰ ਦੀ, ਤਾਂ ਉਦੋਂ ਅਸੀਂ ਨਾ ਬਹੁਤ ਇੱਕ ਲਿਸਟ ਜਿਹੀ ਬਣਾ ਲੈਂਦੇ ਹੁੰਦੇ ਆ ਕਿ ਇੱਕ ਟੂ do list ਹੁੰਦੀ ਹੈ, ਤਾਂ ਤੁਸੀਂ ਉਹ ਬਣਾਈ, ਉਹਦੇ ਚੋਂ ਕਿੰਨੇ ਹੱਦ ਤੱਕ ਜਿਹੜੀ ਆ ਉਹ ਟੂ do list complete ਹੋ ਚੁੱਕੀ ਆ?
ਹਮ ਹਮ ਓਨੈਸਟਲੀ ਸਪੀਕਿੰਗ, ਮੈਂ ਨਹੀਂ ਬਣਾਈ।
ਨਹੀਂ ਬਣਾਈ, ਓਕੇ।
ਮੈਨੂੰ ਤਾਂ ਕਈ ਵੀ ਪੁੱਛ ਲੈਂਦੇ ਨੇ ਕਿ ਕਿੰਨੇ ਪੈਸੇ ਕਮਾਉਣ ਦਾ ਡ੍ਰੀਮ ਆ, ਮੈਨੂੰ ਨਹੀਂ ਪਤਾ, ਮੈਂ ਨਹੀਂ ਸੋਚਦੀ।
ਅੱਛਾ। ਹੂੰ
ਕਈ ਪੁੱਛ ਲੈਂਦੇ ਹੁਣ ਤੱਕ ਕਿੰਨੇ ਪੈਸੇ ਕਮਾ ਲਏ, ਇਹ ਨਾ ਬਹੁਤ ਨਾਰਮਲ ਜਿਹੇ ਕੁਐਸਚਨ ਨੇ, ਹਰ ਕਿਸੇ ਨੂੰ ਪੁੱਛਿਆ ਜਾ ਸਕਦਾ ਹੈ।
ਹੂੰ
ਇਹ ਨਹੀਂ ਪਤਾ ਨਹੀਂ, ਮੈਂ ਕਿਸੇ ਚੀਜ਼ ਦਾ ਹਿਸਾਬ ਨਹੀਂ ਰੱਖਿਆ।
ਨਹੀਂ, ਇਹ ਸੱਚੀ ਮੁੱਚੀ ਪੁੱਛਦੇ ਨੇ ਇਸ ਤਰ੍ਹਾਂ?
ਹਾਂ, ਇਹ ਪੁੱਛੇ ਜਾਂਦੇ ਆ, ਏਦਾਂ ਹੀ ਬੈਠੇ ਆ, ਕਿਸੇ ਫਰੈਂਡ ਨਾਲ ਬੈਠੇ ਆ ਜਾਂ ਉਵੇਂ ਹੀ ਸਰਕਲ ਬੈਠਾ ਹੈ ਜਾਂ ਕਿਤੇ ਵੀ ਲਾ ਲਓ ਰੈਂਡਮਲੀ, ਤੇ ਗੱਲਾਂ ਹੋਈਆਂ ਨੇ, that's why I'm saying ਹੈ ਨਾ।
ਅੱਛਾ। ਹਾਂ। ਹੂੰ ਹੂੰ
ਤੇ ਮੈਂ ਕਿਹਾ ਮੈਨੂੰ ਨਹੀਂ ਪਤਾ, I have no idea. ਮੈਂ ਸਿਰਫ ਕੰਮ ਕਰਦੀ ਗਈ, ਕੰਮ ਕਰਦੀ ਗਈ, ਕੰਮ ਕਰਦੀ ਗਈ, ਬਸ ਕੰਮ ਹੀ ਕੀਤਾ।
ਹੂੰ
ਸੋ ਕਿਵੇਂ ਸਭ ਕਿੱਦਾਂ ਹੋ ਗਿਆ, ਇਹ ਵਾਹਿਗੁਰੂ ਨੂੰ ਪਤਾ ਹੈ। ਲਿਟਰਲੀ ਮੇਰੀ ਕੋਈ ਟੂ do list ਨਹੀਂ ਆ, ਕੋਈ ਬਕਟ ਲਿਸਟ ਨਹੀਂ ਕਿ ਆਹ ਚੀਜ਼ ਹੋ ਗਈ, ਆਹ ਰਹਿ ਗਈ, ਇਹ ਕਰਨਾ ਆ।
ਹੂੰ
ਨੋ, ਬਸ ਠੀਕ ਹੈ, ਇੱਕ ਮੈਨੀਫੈਸਟੇਸ਼ਨ ਆ ਜਿਹੜੀ ਮੈਨੂੰ ਲੱਗਦਾ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਹੈ।
ਹੂੰ
ਉਹਦਾ ਕੋਈ ਟੈਕਸ ਨਹੀਂ ਲੱਗਦਾ, ਕੋਈ ਪੈਸੇ ਨਹੀਂ ਲੱਗਦੇ।
ਹੂੰ
ਜਿੰਨਾ ਵੱਡਾ ਸੋਚ ਸਕਦੇ ਹੋ, ਮੈਨੂੰ ਲੱਗਦਾ ਸੋਚੋ, ਜਿੰਨਾ ਵੱਡਾ ਹੋ ਸਕਦਾ।
ਹੂੰ
ਤੁਸੀਂ ਸੋਚੋਗੇ ਤਾਂ ਹੀ ਤੇ ਹੋਏਗਾ।
ਹਾਂ
ਲੋਕੀ ਸੋਚਣਾ ਵੀ ਛੱਡ ਦਿੰਦੇ ਨੇ, ਉਹਨਾਂ ਹੁੰਦਾ ਕਿ ਇਹ ਤੇ ਆਪਣੀ ਅਪਰੋਚ ਤੋਂ ਹੀ ਬਾਹਰ, ਇਹ ਨਹੀਂ ਹੋਣਾ, ਇਹ ਨਹੀਂ ਹੋਣਾ।
ਹਾਂ, ਇਹ
ਨੋ, ਸੋਚਣ ਚ ਕੀ ਜਾਂਦਾ ਯਾਰ, ਨਾ ਦੱਸੋ ਕਿਸੇ ਨੂੰ, ਇਕੱਲੇ ਸੋਚੀ ਜਾਓ।
ਹੂੰ ਹਾਂ।
ਥੋੜਾ ਥੋੜਾ ਪਰਸਿਊ ਕਰੋ ਚੀਜ਼ਾਂ ਨੂੰ ਕਰਨ ਦੀ ਕਿ ਅੱਛਾ ਠੀਕ ਆ, ਕੁਝ ਵੀ ਹੋ ਸਕਦਾ, ਐਨੀਥਿੰਗ ਡਸਨਟ ਮੈਟਰ, ਸਾਡੀ ਇੰਡਸਟਰੀ ਦਾ ਕੁਝ ਵੀ। ਬਸ ਮੈਂ ਮੈਨੀਫੈਸਟੇਸ਼ਨ ਮੇਰੀ ਬੜੀ ਸਟਰੋਂਗ ਹੈ, ਮੈਂ ਕਰਦੀ ਰਹਿੰਦੀ ਹਾਂ ਕਿ ਆ ਇਦਾਂ ਕਰ ਸਕਦੇ ਆ, ਇਦਾਂ ਹੋਊਗਾ, ਇਹਦੇ ਤੇ ਐਵੇਂ ਵਰਕ ਕਰ ਸਕਦੇ ਆ, ਹਨਾ।
ਹੂੰ ਹੂੰ
ਬਸ ਉਹਦੇ ਸਿਰ ਤੇ ਹੀ ਅੱਜ ਸਭ ਜੋ ਵੀ ਮਿਲਿਆ।
ਕਿਆ ਬਾਤ ਹੈ। ਅੱਛਾ, ਵੈਸੇ ਇੱਕ ਗੱਲ ਆ ਕਿ ਜਿਹੜੀ ਸਾਡੀ ਜਨਰੇਸ਼ਨ ਆ ਨਾ, ਉਹ ਮੈਨੀਫੈਸਟਿੰਗ ਤੇ ਬਹੁਤ ਜ਼ਿਆਦਾ ਬਲੀਵ ਕਰਦੀ ਆ।
ਹੂੰ ਹੂੰ
ਇਹਦੇ ਚੱਲਦੇ ਨਾ ਬਹੁਤ ਸਾਰੀਆਂ ਰੀਲਸ ਆਉਂਦੀਆਂ ਨੇ ਕਿ ਅਗਰ ਤੁਹਾਨੂੰ ਪੈਸੇ ਦੀ ਲੋੜ ਹੈ ਤਾਂ ਤੁਸੀਂ ਆਹ ਟੋਟਕਾ ਕਰ ਲਓ, ਹੈ ਨਾ, ਜਾਂ ਤੁਸੀਂ ਆਹ ਡ੍ਰੀਮ ਹੈ ਤਾਂ ਆਹ ਕਰ ਲਓ।
ਹੂੰ
ਤੁਹਾਨੂੰ ਜਦੋਂ ਇਦਾਂ ਦੀਆਂ ਰੀਲਸ ਆਉਂਦੀਆਂ ਤਾਂ ਤੁਹਾਡਾ ਕੀ ਮਤਲਬ ਮਾਈਂਡ 'ਚ ਆਉਂਦਾ ਯਾਰ?
ਉਹ ਸਭ ਟਾਈਮ ਵੇਸਟ ਹੈ, ਉਹਦੇ 'ਚ ਕੁਝ ਨਹੀਂ ਹੋਣ ਲੱਗਾ।
ਹੂੰ
ਜੇ ਇਦਾਂ ਹੁੰਦਾ ਤੇ ਜਿਹੜੇ ਆਪ ਕਰਦੇ ਨੇ ਉਹ ਮੈਨੂੰ ਲੱਗਦਾ ਅੰਬਾਨੀ ਹੁਣੀ ਵੀ ਟੱਪੇ ਹੋਣੇ ਸੀ।
ਬਿਲਕੁਲ, ਮੈਂ ਵੀ ਇਹੀ ਸੋਚ ਰਹੀ
ਉਹ ਹਾਂ, ਉਹ ਜੇ ਰਿਚਨੈਸ ਦੀ ਗੱਲ ਕਰੋ ਤਾਂ ਉਹ ਉੱਥੋਂ ਉੱਥੋਂ ਵੀ ਪਰੇ ਹੋਣੇ ਸੀ।
ਹਾਂ। ਹੂੰ
ਜੇ ਹੈਲਥ ਦੀ ਗੱਲ ਕਰੋ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀ ਹੋਣੀ, ਜੇ ਇਹ ਇਦਾਂ ਸੱਚ ਹੁੰਦਾ।
ਹੂੰ
ਪਰ ਇਹ ਹੁਣ ਨਾ ਇੱਥੇ ਮੈਂ ਬੜੀ ਛੋਟੀ ਸੀ ਉਦੋਂ ਮੈਂ ਗੱਲ ਸੁਣੀ ਸੀ, ਪਤਾ ਨਹੀਂ ਕਿਸੇ ਨੇ ਘਰੋਂ ਗੱਲ ਕੀਤੀ ਇਦਾਂ ਕਿ ਜਿੱਦਾਂ ਐਸਟ੍ਰੋਲੋਜੀ ਲਾ ਲਓ ਜਾਂ ਕੁਛ ਵੀ ਲਾ ਲਓ, ਵੇਖ ਲੈਂਦੇ ਨੇ ਜਾਂ ਪਤਾ ਕਰ ਲੈਂਦੇ ਨੇ ਹਨਾ ਕਿ ਤੁਹਾਡੇ ਨੈਕਸਟ ਆ ਹੋਣ ਵਾਲਾ ਹੈ ਜਾਂ ਇਦਾਂ ਹੋ ਗਿਆ, ਇਦਾਂ ਕਰ ਲਓ।
ਹੂੰ ਹਾਂਜੀ। ਹੂੰ
ਤੇ ਮੈਨੂੰ ਇਹ ਕੁਐਸਚਨ ਹੁੰਦਾ ਸੀ ਕਿ ਇਹ ਆਪਣੇ ਤੇ ਕਿਉਂ ਨਹੀਂ ਅਪਲਾਈ ਕਰਦੇ then?
ਹੂੰ
ਜੇ ਸਾਨੂੰ ਕਹਿੰਦੇ ਨੇ ਤੁਸੀਂ ਬਹੁਤ ਰਿਚ ਹੋ ਜਾਣਾ, ਤੁਸੀਂ ਬਹੁਤ ਫੇਮਸ ਹੋ ਜਾਣਾ, ਤੇ ਤੁਸੀਂ ਵੀ ਪਹਿਲਾਂ ਹੋਵੋ ਹਨਾ।
ਹੂੰ
ਤੇ ਫਿਰ ਉਦੋਂ ਆਨਸਰ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣਾ ਨਹੀਂ ਦੇਖ ਸਕਦੇ, ਕੁਛ ਇਦਾਂ ਦਾ ਆਨਸਰ ਹੁੰਦਾ ਕਿ ਉਹ ਆਪਣਾ ਨਹੀਂ ਦੇਖ ਸਕਦੇ, ਸਿਰਫ ਦੂਜਿਆਂ ਦਾ ਦੇਖ ਸਕਦੇ ਆ, ਸਮਥਿੰਗ ਲਾਈਕ that.
ਹੂੰ ਹੂੰ
ਤੇ ਇਹ ਸਭ ਚ ਨਹੀਂ, ਸਿਰਫ ਜੋ ਕੰਮ ਆਉਣਾ ਤੁਹਾਡੇ, ਉਹ ਤੁਹਾਡੀ ਮਿਹਨਤ ਨੇ ਕੰਮ ਆਉਣਾ, ਤੁਹਾਡੇ ਦਿਮਾਗ ਨੇ ਕੰਮ ਆਉਣਾ, ਸਮਾਰਟ ਪਲੇ ਨੇ ਕੰਮ ਆਉਣਾ, that's it.
ਹੂੰ
ਹੋਰ ਕਿਸੇ ਚੀਜ਼ ਨੇ ਕੰਮ ਨਹੀਂ ਆਉਣਾ।
ਜੀ।
ਆਪਣੇ ਤੇ ਮਿਹਨਤ ਕਰੋ, ਅੱਗੇ ਜਾਓਗੇ। ਜੇ ਇਹਦੇ 'ਚ ਹੀ ਪੈਣਾ ਫਿਰ ਲੱਗੇ ਰਹੋ।
ਜੀ। ਅੱਛਾ, ਸੋਸ਼ਲ ਮੀਡੀਆ ਜਿਹੜਾ ਇੱਕ ਪਲੇਟਫਾਰਮ ਆ ਆਪਣਾ, ਹਨਾ, ਇਹ ਬਹੁਤ ਵਧੀਆ ਵੀ ਹੈ, ਉੱਥੇ ਜੇ ਇਹਦੇ ਪੋਜ਼ਿਟਿਵ ਪੱਖ ਨੇ ਤਾਂ ਉੱਥੇ ਨੈਗੇਟਿਵ ਨੇ, ਹਨਾ।
ਹੂੰ ਹੂੰ ਹੂੰ
ਹੁਣ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਰਣਵੀਰ ਇਲਾਹਾਬਾਦੀਆ ਇੱਕ ਬਹੁਤ ਵੱਡੀ ਹਸਤੀ ਹੈ, ਹਨਾ, ਉਹਨਾਂ ਨੂੰ ਟਰੋਲਿੰਗ ਕੀਤਾ ਜਾਂਦਾ। ਤਾਂ ਮੇਰਾ ਸਵਾਲ ਇਹ ਹੈ ਕਿ ਟਰੋਲਿੰਗ ਜਿਹੜੀ ਹੈ ਉਹ ਚਲੋ ਉਹਨਾਂ ਦੀ ਗਲਤੀ ਹੈ ਜਾਂ ਨਹੀਂ ਹੈ, ਉਹ ਇੱਕ ਡਿਫਰੈਂਟ ਚੀਜ਼ ਰਹਿ ਗਈ, ਬਟ ਇੱਕ ਆਰਟਿਸਟ ਦੇ ਨਾਲ ਨਾਲ ਉਹਦੀ ਫੈਮਿਲੀ, ਉਹਦੇ ਨਾਲ ਜਿਹੜੇ ਸਰਕਲ ਜੁੜਿਆ ਹੁੰਦਾ, ਉਹਨਾਂ ਨੂੰ ਵੀ ਇਫੈਕਟ ਹੁੰਦਾ।
ਹੂੰ ਹੂੰ
ਤਾਂ ਇੱਕ ਐਜ਼ ਅ ਆਰਟਿਸਟ ਉਹਨੂੰ ਕਿਸ ਤਰ੍ਹਾਂ ਟਰੋਲਿੰਗ ਨੂੰ ਜਿਹੜਾ ਇਹ ਹੈਂਡਲ ਕਰਦੇ ਨੇ?
ਐਕਚੁਅਲੀ ਦੇਖੋ, ਜੇ ਆਫ ਕੋਰਸ ਨੈਗੇਟਿਵਿਟੀ ਹੈ, ਦੇਖੋ ਥੋੜੀ ਬਹੁਤ ਕੰਟਰੋਵਰਸੀ ਹਰ ਇੱਕ ਆਰਟਿਸਟ ਦੀ ਚੱਲਦੀ ਹੈ, ਵੈਰੀ ਨਾਰਮਲ, ਠੀਕ ਹੈ, ਤੇ ਹੋਣੀ ਵੀ ਚਾਹੀਦੀ ਹੈ, ਤਾਂ ਹੀ ਤੁਸੀਂ ਥੋੜੀ ਚਰਚਾ 'ਚ ਬਣੇ ਰਹਿੰਦੇ ਹੋ।
ਬਿਲਕੁਲ ਜੀ। ਹੂੰ
ਹਰ ਇੱਕ ਆਰਟਿਸਟ ਨੂੰ ਹੁੰਦਾ ਹੈ ਕਿ ਥੋੜੀ ਬਹੁਤ ਚੱਲਦੀ ਰਹੇ, ਓਕੇ, ਪਰ ਜਦੋਂ ਲਿਮਿਟ ਤੋਂ ਪਾਰ ਹੋ ਜਾਂਦਾ ਕੰਮ, ਉਦੋਂ ਤੁਹਾਡੀ ਫੈਮਿਲੀ ਵੀ ਸਫਰ ਕਰਦੀ ਹੈ।
ਹੂੰ ਬਿਲਕੁਲ।
ਸੋ ਮੈਨੂੰ ਲੱਗਦਾ ਕਿਤੇ ਵੀ ਬੋਲਣ ਲੱਗਿਆ, ਕੁਝ ਵੀ ਕਹਿਣ ਲੱਗਿਆ, at least you should think twice, ਕਿਉਂਕਿ ਤੁਹਾਨੂੰ ਇੰਨੀ ਆਡੀਅੰਸ ਫੋਲੋ ਕਰ ਰਹੀ ਹੈ, ਜੇ ਤੁਸੀਂ ਉਸ ਲੈਵਲ ਤੇ ਆਏ ਕਿੱਦਾਂ, ਹਨਾ।
ਹੂੰ
ਨਾਲੇ ਸੋਸ਼ਲ ਮੀਡੀਆ 'ਚ ਤੇ ਅੱਜ ਕੱਲ੍ਹ ਚੰਗੀ ਚੀਜ਼ ਬਾਅਦ ਚੋਂ, ਮਾੜੀ ਪਹਿਲਾਂ ਵਾਇਰਲ ਹੁੰਦੀ ਹੈ।
ਮਾੜੀ ਪਹਿਲਾਂ ਵਾਇਰਲ।
ਸੋ ਆਹ ਚੀਜ਼ਾਂ ਦਾ ਬਹੁਤ ਧਿਆਨ। ਹੁਣ ਮੈਂ ਵੀ ਅੱਜ ਇੱਥੇ ਬੈਠੀ ਹਾਂ, ਮੇਰੇ ਦਿਮਾਗ 'ਚ ਵੀ ਸ਼ਾਇਦ ਐਵੇਂ ਹੀ ਬਹੁਤ ਐਗਜ਼ੈਕਟ ਮੈਂ ਬੋਲ ਰਹੀ ਹੋਵਾਂਗੀ, ਇਹ ਨਾਰਮਲ ਆ, we need to accept this ਕਿ ਅਸੀਂ ਜੋ ਐਕਚੁਅਲੀ ਹੁੰਦੇ ਆ ਉਹ ਕੈਮਰਾ ਸਾਹਮਣੇ ਨਹੀਂ ਰਹਿ ਪਾਉਂਦੇ, ਕਿਉਂਕਿ ਮੈਨੂੰ ਪਤਾ ਹੈ ਜੇ ਮੈਨੂੰ ਚਾਰ ਲੋਕੀ ਫੋਲੋ ਕਰਦੇ ਨੇ, ਉਹਨਾਂ ਨੇ ਮੈਨੂੰ ਉੱਥੋਂ ਹੀ ਜੱਜ ਕਰਨਾ ਹੈ।
ਹੂੰ ਬਿਲਕੁਲ।
ਉਹ ਮੇਰੇ ਘਰ ਨਹੀਂ ਰਹਿ ਰਹੇ ਜਾਂ ਮੇਰੀ ਫੈਮਿਲੀ ਮੈਂਬਰਸ ਨਹੀਂ ਹੈਗੇ, ਉਹਨਾਂ ਨੇ ਸਿਰਫ ਮੇਰੇ ਬੋਲਣ ਦੇ ਲਹਿਜ਼ੇ ਤੋਂ, ਮੇਰੇ ਮਾਈਂਡਸੈਟ ਤੋਂ, ਮੈਂ ਕੀ ਕੱਢ ਰਹੀ ਹਾਂ, ਮੂੰਹ ਮੇਰਾ ਕਿੱਥੇ ਚੱਲ ਰਿਹਾ, ਕੀ ਮੇਰੇ ਦਿਮਾਗ 'ਚ ਆ, ਉਹਨਾਂ ਨੇ ਉੱਥੋਂ ਹੀ ਮੈਨੂੰ ਜੱਜ ਕਰਨਾ ਕਿ ਮੈਂ ਲਾਈਕ ਕਿੰਨੀ ਕੁ ਸੋਚ ਦੀ ਮਾਲਕ ਆ, ਹਨਾ।
ਹੂੰ ਹੂੰ ਬਿਲਕੁਲ। ਹੂੰ
ਸੋ ਉਹੀ ਚੀਜ਼ ਹੈ, ਹੁਣ ਜੋ ਵੀ ਕੰਟਰੋਵਰਸੀਜ਼ ਹੋ ਰਹੀਆਂ ਨੇ ਜਾਂ ਕਿੱਦਾਂ, ਤੁਸੀਂ ਕੁਝ ਵੀ ਕਹਿਣ ਤੋਂ ਪਹਿਲਾਂ ਮੈਨੂੰ ਲੱਗਦਾ ਥੋੜਾ ਜਿਹਾ ਸਮਾਂ ਲੈ ਲਓ, ਸੋਚ ਲਓ ਐਂਡ then say it, ਕਿਉਂਕਿ ਤੁਸੀਂ ਤਾਂ ਸਫਰ ਕਰੋਗੇ, ਤੁਹਾਡੀ ਫੈਮਿਲੀ ਵੀ ਸਫਰ ਕਰੇਗੀ।
ਹੂੰ ਬਿਲਕੁਲ।
ਤੇ ਕੋਈ ਵੀ ਬੰਦਾ ਆ, ਭਾਵੇਂ ਕੋਈ ਆਰਟਿਸਟ ਆ, ਭਾਵੇਂ ਕੋਈ ਨਾਰਮਲ ਲਾਈਫ 'ਚ, ਕੋਈ ਨਹੀਂ ਚਾਹੁੰਦਾ ਉਹਦੀ ਫੈਮਿਲੀ ਸਫਰ ਕਰੇ, ਕੋਈ ਵੀ ਨਹੀਂ।
ਬਿਲਕੁਲ ਜੀ। ਬਟ ਇਹ ਵੀ ਹੈ ਕਿ ਕਈ ਵਾਰੀ ਨਾ ਆਰਟਿਸਟ ਜਸਟ ਰੈਂਡਮਲੀ ਕੁਝ ਨਾਰਮਲੀ ਕਹਿੰਦੇ ਨੇ, ਉਹਨਾਂ ਦਾ ਉਹ ਵੇ ਵੀ ਨਹੀਂ ਹੁੰਦਾ, ਬਟ ਅੱਜ ਲੋਕਾਂ ਕੋਲ ਕਹਿ ਲਓ ਕਿ ਇੱਕ ਕਮੈਂਟਿੰਗ ਦੀ ਇਦਾਂ ਦੀ ਪਾਵਰ ਆ ਗਈ ਹੈ ਕਿ ਉਹ ਕਿਸੇ ਦੀ ਲਾਈਫ ਨੂੰ ਕਿਸ ਤਰ੍ਹਾਂ ਇੱਕ ਮਿੰਟ 'ਚ ਖਰਾਬ ਕਰ ਸਕਦੇ ਨੇ।
ਹਮ ਹਮ ਇਹ ਦੇਖੋ, ਹੁਣ ਇੱਕ ਤਾਂ ਐਡੀਟਿੰਗ ਵਾਲਾ ਸਿਸਟਮ ਬਹੁਤ ਚੱਲ ਗਿਆ, ਕਿਸੇ ਨੇ ਕਿਹਾ ਕੁਛ ਹੁੰਦਾ, ਉਹ ਪ੍ਰੈਜ਼ੈਂਟ ਕੁਛ ਹੁੰਦਾ ਹੈ।
ਉਹ ਛੋਟੀ ਜਿਹੀ ਕਲਿੱਪ ਉਨੀ ਕੁ ਕੱਟ ਕੇ, ਜਿੰਨੀ ਕੁ ਸਾਨੂੰ ਚਾਹੀਦੀ ਹੁੰਦੀ ਹੈ ਵੀ ਉਨੀ ਕੁ ਕੱਟ ਕੇ ਅਗਲੇ ਵਾਇਰਲ ਕਰ ਦਿੰਦੇ ਨੇ।
ਉਹ ਨਾਲੇ ਇੰਨੀ ਤੁਸੀਂ ਤਹਿ ਤੱਕ ਜਾਣ ਦੀ, ਅਸੀਂ ਇੰਨੇ ਲੇਜ਼ੀ ਹਾਂ ਕਿ ਕੋਸ਼ਿਸ਼ ਵੀ ਨਹੀਂ ਕਰਦੇ ਕਿ ਐਕਚੁਅਲ ਚ ਪੁਆਇੰਟ ਹੋਇਆ ਕੀ ਸੀ।
ਹਾਂਜੀ।
ਸਾਨੂੰ ਸਿਰਫ ਜੋ ਰੀਲ ਤੇ ਦਿਖ ਗਿਆ, ਸਾਨੂੰ ਲੱਗਣਾ ਠੀਕ ਹੈ, ਅੱਛਾ ਇਹ ਗੱਲ, ਹਾਂ ਇਦਾਂ ਹੀ ਹੋਣਾ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਹਨਾ। ਰਹੀ ਗੱਲ ਕਮੈਂਟ ਸੈਕਸ਼ਨ ਦੀ, ਦੇਖੋ ਤੁਹਾਡਾ ਕੀ, ਤੁਸੀਂ ਤਾਂ ਰਜ਼ਾਈ 'ਚ ਪੈ ਕੇ ਕਰ ਦੇਣਾ ਕਮੈਂਟ, ਹਨਾ। ਮੈਂ ਵੀ ਆ, ਭਾਵੇਂ ਮੈਂ ਵੀ ਕਰਦੀ ਹੋਵਾਂਗੀ, ਨਾਰਮਲ ਜਿਹੀ ਗੱਲ ਹੈ, ਹਨਾ। ਪਰ ਅਗਲੇ ਨੂੰ ਇਫੈਕਟ ਕਰਦਾ ਏ ਲਿਟਰਲੀ। ਕੋਈ ਵੀ, ਚਲੋ ਆਮ ਬਲੈਸਡ ਕਿ ਸਾਡੇ ਨਾਲ ਵਧੀਆ ਲੋਕ ਜੁੜੇ ਨੇ, ਮੇਰੇ ਨਾਲ ਫੈਮਲੀਜ਼ ਨੇ, ਹਨਾ, ਕਿ ਚਲੋ ਆਪਾਂ ਉਹ ਚੀਜ਼ ਕਮਾਈਏ ਕਿੱਦਾਂ।
ਹਾਂਜੀ।
ਵਾਹਿਗੁਰੂ ਨੇ ਮਿਹਰ ਕੀਤੀ ਕਿ ਨੈਗੇਟਿਵਿਟੀ ਨਹੀਂ ਆਈ ਹਜੇ ਤੱਕ, ਹਨਾ। ਸੋ ਪਰ ਜਿਨ੍ਹਾਂ ਨਾਲ ਜੁੜੀ ਹੈ ਉਹਨਾਂ ਨੂੰ ਪਤਾ ਹੈ, ਸੱਚੀ ਇਹ ਫੀਲ ਹੁੰਦਾ ਬਹੁਤ। ਕੋਈ ਜੇ 20 ਕਮੈਂਟ ਨੇ, ਉਹ 'ਚ ਕੋਈ ਇੱਕ ਵੀ ਨੈਗੇਟਿਵ ਹੋਏਗਾ ਨਾ, ਤੁਸੀਂ ਉਹ 19 ਭੁੱਲ ਜਾਓਗੇ, ਤੁਹਾਡਾ ਇੱਕ ਵੱਲ ਫੋਕਸ ਹੋ ਜਾਂਦਾ। ਮਤਲਬ ਨੈਗੇਟਿਵਿਟੀ ਤੁਸੀਂ ਬਹੁਤ ਜਲਦੀ ਅਟਰੈਕਟ ਕਰਦੇ ਹੋ ਆਪਣੇ ਵੱਲ।
ਉਹ ਕਿਤੇ ਨਾ ਕਿਤੇ ਕੌਨਫੀਡੈਂਸ ਨੂੰ ਵੀ ਹਰਟ ਕਰਦੀ ਹੈ।
ਹਾਂ, ਹੁੰਦਾ ਹੈ। ਹੁਣ ਮੈਂ ਤੇ ਸਮਟਾਈਮ ਜੇ ਮੇਰੇ 'ਚ ਕੋਈ ਆਇਆ, ਮੈਂ ਡਿਲੀਟ ਕਰ ਦਿੰਦੀ ਹਾਂ, because ਮੈਨੂੰ ਨਹੀਂ ਪਸੰਦ। ਮੈਨੂੰ ਨਹੀਂ ਪਤਾ ਤੁਸੀਂ ਉਦੋਂ ਕੀ ਸੋਚ ਰਹੇ ਹੋ, ਤੁਹਾਡੇ ਮਾਈਂਡ 'ਚ ਮੈਨੂੰ ਲੈ ਕੇ ਜਾਂ ਮੇਰੇ ਕੰਟੈਂਟ ਨੂੰ ਲੈ ਕੇ ਕੀ ਚੱਲ ਰਿਹਾ ਜਾਂ ਕਿਸੇ ਦੇ ਵੀ ਕੰਟੈਂਟ ਨੂੰ ਲੈ ਕੇ ਕੀ ਚੱਲ ਰਿਹਾ, ਪਰ ਉਹ ਕਿਤੇ ਨਾ ਕਿਤੇ ਨੈਕਸਟ ਪਰਸਨ ਨੂੰ ਇਫੈਕਟ ਕਰਦਾ ਹੈ। ਸੋ ਮੈਨੂੰ ਲੱਗਦਾ ਥੋੜਾ ਜਿਹਾ ਸੈਂਸਿਟਿਵ ਹੋਣਾ ਜ਼ਰੂਰੀ ਹੈ ਕਿਸੇ ਦੀ ਵੀ ਲਾਈਫ ਨੂੰ ਲੈ ਕੇ, ਭਾਵੇਂ ਕੋਈ ਸੋਹਣਾ ਹੈ, ਮਾੜਾ ਹੈ, ਕੁਝ ਵੀ ਪੋਸਟ ਕਰ ਰਿਹਾ ਹੈ ਨਾ, ਨਹੀਂ ਪਸੰਦ ਸਕਿਪ ਕਰ ਦੋ, ਪਰ ਕਿਸੇ ਨੂੰ ਮਾੜਾ ਨਾ ਕਹੋ।
ਬਿਲਕੁਲ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਅੱਜ ਦੇ ਟਾਈਮ 'ਚ ਸਾਨੂੰ ਜ਼ਰੂਰ ਯਾਦ ਰੱਖਣੀਆਂ ਚਾਹੀਦੀਆਂ, ਕਿਉਂਕਿ ਆਫਟਰ ਆਲ ਅਸੀਂ ਹਿਊਮਨ ਬੀਇੰਗ ਆ, ਹਨਾ, ਗਲਤੀਆਂ ਸਭ ਕੋਲੋਂ ਹੁੰਦੀਆਂ ਨੇ।
ਐਕਚੁਅਲੀ ਤੇ ਸਾਰੇ ਸੈਂਸਿਟਿਵ ਨੇ, ਕੋਈ ਇਦਾਂ ਨਹੀਂ ਪੱਥਰ ਦਿਲ ਆ ਹਰ ਕੋਈ।
ਹਾਂ ਬਿਲਕੁਲ।
ਹਾਂ, ਸ਼ੋਅ ਕਈ ਕਰ ਦਿੰਦੇ ਕਿ ਸਾਨੂੰ ਫਰਕ ਨਹੀਂ ਪੈਂਦਾ, ਵੀ are very cool, ਪਰ ਐਕਚੁਅਲੀ ਕੋਈ ਕੂਲ ਨਹੀਂ ਹੁੰਦਾ, ਹਰ ਇੱਕ ਨੂੰ ਫਰਕ ਪੈਂਦਾ।
ਜੀ। ਅੱਛਾ ਗੀਤ, ਤੁਹਾਡੀ ਗੱਲ ਕਰੀਏ ਤਾਂ ਗੀਤਾਂ ਦੇ ਵਿੱਚ ਤਾਂ ਹੁਣ ਅਸੀਂ ਵੇਖ ਚੁੱਕੇ ਹਾਂ, ਤੁਹਾਨੂੰ ਵੱਡੇ ਪਰਦੇ ਤੇ ਕਦੋਂ ਵੇਖਾਂਗੇ?
ਬਸ ਛੇਤੀ, ਵਾਹਿਗੁਰੂ ਨੇ ਜਿੱਦਣ ਚਾਹਿਆ। ਤੁਸੀਂ ਜਾ ਕੇ ਪ੍ਰੇ ਕਰ ਆਉਣੀ ਨਾਲ ਹੀ ਕਿ ਗੀਤ ਜੀ ਨੂੰ ਮੈਂ ਸਿਨੇਮਾ 'ਚ ਵੇਖਣਾ, ਤੇ ਨਾਲ ਹੀ ਆਣਾ।
<laughs> ਕਿਆ ਬਾਤ ਹੈ। ਤਾਂ ਮਤਲਬ ਕਿ ਇਹ ਟਾਈਮ ਮੈਨੂੰ ਲੱਗਦਾ ਜਲਦੀ ਆਉਣ ਵਾਲਾ, 2025 ਚ ਵੱਡੇ ਪਰਦੇ ਤੇ ਆਓਗੇ।
ਬਸ ਬਸ, ਸੋ ਮੈਨੂੰ ਲੱਗਦਾ ਗੁਰੂ ਸਾਹਿਬ ਨੇ ਕਰ ਦੇਣੀ ਕਿਰਪਾ।
ਕਿਆ ਬਾਤ ਹੈ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਬਣੇ ਰਹੋ, ਆਪਣੇ ਵਧੀਆ ਵਧੀਆ ਪ੍ਰੋਜੈਕਟਸ ਨਾਲ ਸਭ ਨੂੰ ਐਂਟਰਟੇਨ ਕਰਦੇ ਰਹੋ।
ਹੂੰ
ਹੁਣ ਤੁਹਾਡੇ ਤੋਂ ਇਜਾਜ਼ਤ ਲਵਾਂਗੀ and thank you so much ਆਪਣਾ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕਰਨ ਦੇ ਲਈ।
thank you, ਸ਼ੁਕਰੀਆ ਜੀ, thank you.
ਤਾਂ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ, ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।